In this video,
South ਮੇਲੇ ਤੇ ਸ਼ਾਜੀ ਲੋਟ ਨਹੀਂ ਆਇਆ।
ਸ਼ਾਜੀ ਆ ਤੋਏ ਗੱਭਰੂ ਹੈ ਦੁੱਗਾ ਵਾਲੇ ਨਾਲ ਟੱਕਰ, ਦੁੱਗਾ ਵਾਲੇ ਨਾਲ ਖੁਸ਼ੀ ਅੱਤ, ਖੁਸ਼ੀ ਅੱਤ ਇਹਦੇ ਘਰ ਤੇ ਬਾਦਲ ਵਾਲੀ ਗੱਲ ਕਰ ਦਿੱਤੀ ਹੈ।
ਸਾਊਥ ਮੇਲੇ ਤੇ ਚੈਨ ਖੁਸ਼ੀ ਟੱਕਰ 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 ਆਹ ਦੁੱਗਾ ਵਾਲਿਆ
ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਮੇਰੇ ਵੀਰੋ, ਹੁਣ ਵੇਖਦਾ ਵੀ ਗੱਲ ਕਿਹੋ ਜੀ ਆਉਂਦੀ ਹੈ।
855।
ਆਹ ਸ਼ਾਜੀ ਦੀ ਪਈ ਹੋ ਰੇਡ। ਐਕਸ਼ਨ ਸ਼ਾਜੀ ਦੇ ਵੀ ਪ੍ਰਸਿੱਧ ਨੇ, ਐਕਸ਼ਨ ਦੁੱਗਾ ਵਾਲੇ ਦੇ ਵੀ ਪ੍ਰਸਿੱਧ ਨੇ।
ਟੱਕਰ ਟੱਕਰ ਹੱਲਾ ਗੁੱਲਾ, ਟੱਕਰ ਹੱਲਾ ਗੁੱਲਾ, ਟੱਕਰ ਹੱਲਾ ਗੁੱਲਾ।
ਸਾਊਥ ਵਾਲੇ ਇਸ ਵੇਲੇ ਲਾਲਾ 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 ਸਾਊਥ ਵਾਲ ਹੋ ਗਈ ਮੇਰੇ ਵੀਰੋ, ਹੋ ਗਈ ਮੇਰੇ ਵੀਰੋ। ਅੱਡੀ ਬੈਸ ਹੈ ਨਾਲ ਕਹਿੰਦੇ ਨਾ ਸੁੱਖੀ ਬੈਸ ਹੈ। ਲੈ ਵੀ ਬਾਜਵਾ ਵਾਲਿਆ ਵੇਖ ਸਾਹਮਣੇ ਧਰਮਪੁਰੀਆ kabaddi ਪਾਉਣ ਦੇ ਲਈ ਵਾਧਾ ਹੋਇਆ। ਹਰ ਸਾਹਮਣੇ ਚੱਕ ਦੇਸ ਰਾਜ, ਚੱਕ ਦੇਸ ਰਾਜ, ਜਿੰਦੇ ਲਾਤੇ ਮੁੰਡੇ ਨੇ, ਬੱਲੇ ਬੱਲੇ ਕਰਵਾਤੀ ਮੁੰਡੇ ਨੇ।
ਆਓ ਗੱਗੀ ਗੱਗੀ ਚੱਕ ਦੇਸ ਰਾਜ ਆਉਂਦਾ ਮੇਰੇ ਮਿੱਤਰੋ, ਇਹ ਸਮਾਂ ਦੱਸੂਗਾ ਕੌਣ ਮਾਹੌਲ ਬਣਾਉਂਦਾ, ਇਹ ਸਮਾਂ ਦੱਸੂਗਾ। ਲਓ ਖੁਸ਼ੀ ਦੁੱਗਾ ਦੀ ਧਰਤੀ ਦਾ ਲੰਬੜ ਦੇ ਨਾਲ ਮੁਕਾਬਲਾ। ਪੁਆਇੰਟ ਕਹਿੰਦੇ ਸ਼ਾਜੀ ਨੇ ਜੋੜ ਦਿੱਤਾ, ਪੁਆਇੰਟ ਕਹਿੰਦੇ ਸ਼ਾਜੀ ਨੇ ਜੋੜ।
ਤੇ kabaddi ਸ਼ਹਿਜ਼ਾਦ ਖੇਡ ਮੈਦਾਨ ਦੇ ਵਿੱਚ।
ਦੁੱਗਾ ਵਾਲਾ, ਦੁੱਗਾ ਵਾਲਾ ਖੁਸ਼ੀ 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 ਸਾਜੀ ਖੁਸ਼ੀ ਸ਼ਾਦੀ ਖੁਸ਼ੀ ਸ਼ਾਦੀ ਖੁਸ਼ੀ ਸ਼ਾਦੀ ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ।
ਓਏ ਆ ਟੱਕਰ ਦੁਨੀਆ ਦੀ ਸਿਰੇ ਦੀ ਸਿਰੇ ਦੀ ਸਿਰੇ ਦੀ ਸਿਰੇ ਦੀ। ਆ ਹੱਲਾ ਗੁੱਲਾ ਹੱਲਾ ਗੁੱਲਾ 100 ਦਿੱਤਾ ਜਾਣੇ। ਓ ਸਾਊਥ ਹਾਲ ਮੇਲੇ ਤੇ ਸ਼ਾਜੀ ਲੋਟ ਨਹੀਂ ਆਇਆ। ਸਾਊਥ ਹਾਲ ਮੇਲੇ ਦੇ ਸਾਥੀ ਜਿੰਨੇ ਵੀ ਜੱਫੇ ਲਾਉਣਗੇ, ਬਰਮੀ ਦਾ ਪਿਆਰ ਸੰਦੀਪ ਦੇ ਨਾਲ। ਆ ਸੋਨੀ ਤੇ ਸ਼ਾਜੀ, ਸੱਸੇ ਨਾਲ ਸੋਨੀ, ਸੱਸੇ ਨਾਲ ਸਾਜੀ। ਆ ਮੋੜਦਾ ਭਾਜੀ।
ਆਓ ਨਹੀਂ ਰੀਸਾਂ, ਵਾਹ ਸੋਨੀਆ, ਵਾਹ ਸੋਨੀਆ।
ਵਾਹ ਵਾਹ ਓਏ ਗੱਭਰੂ ਹੈ। ਟੈਲਫੋਰਡ ਵਾਲੇ ਵੀਰੇ ਡੱਬ ਹੋਣੀ ਜੱਸੇ ਹੋਣੀ ਭੰਗੜਾ ਪਾਉਂਦੇ ਐ, ਸਿਰਾ ਲੱਗਿਆ ਪਿਆ ਲੈ।
ਪ੍ਰੀਤ ਕੰਗ ਤੇ ਲਾਓ ਰਕੇਸ਼ ਬਾਪਰੀਆ ਵਧਿਆ ਹੋਇਆ ਹੈ।
ਉਧਰ ਗੀਤਾ ਬਾਜਵਾ ਤੇ ਸੁੱਖਾ ਚੱਕਾ ਵਾਲਾ ਐਲਾਨ ਕਰਾਉਂਦੇ ਵੀ ਜਿੰਨੇ ਵੀ ਜਾਫੀ ਹੁਣ ਤੋਂ ਜੱਫੇ ਲਾਉਣਗੇ 50-50 ਪਾਉਂਡ ਦਿੱਤੇ ਜਾਣੇ ਐ।
50-50 ਪਾਉਣ ਗੀਤਾ ਬਾਬਾ ਚੱਕਾਂ ਵਾਲੇ ਸੁੱਖੇ ਵੱਲੋਂ ਆ। ਲਓ ਵੇਖੋ ਬੂਟਾ ਅਣਦਾਣੇ ਦਾ ਜਾਫੀਆ ਟਿਕਾਣੇ ਦਾ, ਬੂਟਾ ਅਣਦਾਣੇ ਦਾ ਜਾਫੀਆ ਟਿਕਾਣੇ ਦਾ, ਬੂਟਾ ਅਣਦਾਣੇ ਦਾ, ਓਏ ਜਾਫੀਆ ਟਿਕਾਣੇ ਦਾ। ਦਰਸ਼ਕ ਵੀਰੋ ਤਾੜੀ ਤਾੜੀ ਤਾੜੀ।
ਆ ਜਫਾ ਆ ਜਫਾ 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 ਸਿਰਾ ਕਰਾ ਗਿਆ।
ਆ ਤੋਏ ਗੱਭਰੂ ਹੈ, ਸਿਰਾ ਕਰਾ ਗਿਆ।
ਆ ਕਹਿੰਦੇ ਦੁਨੀਆ ਦੇ ਵਿੱਚ ਢੇਰੀਆਂ ਤੇ ਢਾਇਆ। ਜੇ ਜਫਾ ਵਧੀਆ ਲੱਗਾ ਇੱਕ ਵਾਰੀ ਤਾੜੀਆਂ ਜ਼ੋਰ ਮਾਰੋ ਮਾਰੋ ਦਰਸ਼ਕ ਵੀਰੋ, ਸਿਰਾ ਲਾਤਾ ਮੁੰਡੇ ਨੇ।
ਹਾਓ ਤਾੜੀਆਂ ਮਾਰਨੀਆਂ ਨੇ, ਸਿਰਾ ਲਾ ਦਿੱਤਾ ਹੈ। ਉਧਰੋਂ ਟੀ ਜਿੰਦਰ ਉਹਨਾਂ ਦਾ ਵੱਡਾ ਸਹਿਯੋਗ ਹੈ। ਗੁਰਮੀਤ ਰੰਧਾਵਾ ਕਹਿੰਦਾ ਟੀ ਜਿੰਦਰ ਦਾ ਵੀ ਵੱਡਾ ਸਹਿਯੋਗ ਹੈ। ਲਓ ਵੇਖੋ ਵੀ ਅਸਮੇ ਆਹ ਸੁਰਖਪੁਰੀਆ ਸੁਰਖਪੁਰੀਆ ਸੁਰਖਪੁਰੀਆ।
ਜੋਧਾ ਤੇ ਸ਼ਾਜੀ, ਜੋਧਾ ਤੇ ਸ਼ਾਜੀ, ਸ਼ਾਜੀ
ਆਓ ਸ਼ਾਜੀ ਅੱਤ, ਸ਼ਾਜੀ ਅੱਤ। ਮਠੱਡਿਆਂ ਦੇ ਸੱਤੇ ਵੱਲੋਂ ਵੱਡਾ ਮਾਣ ਮਠੱਡੇ।
ਹੈ, ਖੁਸ਼ਦੀਪ ਹੈ, ਫੁੱਲ ਹੈ ਤੇ ਨਾਲ ਕਹਿੰਦੇ ਲੰਬੜ ਹੈ। ਸਾਊਥ ਹਾਲ ਦਾ ਮੇਲਾ ਪੂਰਾ ਭਰਿਆ ਹੋਇਆ ਹੈ। ਦੁੱਗਾ ਵਾਲੇ ਨਾਲ ਪੰਗਾ ਪੈ ਗਿਆ ਮੇਰੇ ਵੀਰੋ।
ਟੱਕਰ ਦੁੱਗਾ ਵਾਲੇ ਨਾਲ, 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 ਟੱਕਰ ਦੁੱਗਾ ਵਾਲੇ ਪੈ ਗਈ।
ਏ ਸਿਰਾ ਸਿਰਾ ਸਾਊਥ ਹਾਲ ਮੇਲੇ ਤੇ ਚੈਨ ਖੁਸ਼ੀ ਖੁਸ਼ੀ
ਆਓ ਕਾਸ਼ੀਪੁਰੀਆ ਦੁੱਗਾ ਵਾਲਾ ਤਸੱਲੀ ਕਰਵਾ ਦਿੰਦਾ ਹੈ, ਦੁੱਗਾ ਵਾਲਾ ਤਸੱਲੀ ਕਰਵਾ ਦਿੰਦਾ ਹੈ। ਮੇਲਾ ਲੁੱਟਣ ਵਾਲੀ ਗੱਲ।
ਜਿਨ ਕੋਲੰਬੀਆ ਕਲੱਬ ਨੇ ਟੂਰਨਾਮੈਂਟ ਕਰਾਇਆ ਹੈ ਤੇ 5000 ਤੋਂ ਵੱਧ ਦਰਸ਼ਕ ਉਸ ਟੂਰਨਾਮੈਂਟ ਤੇ ਪੁੱਜੇ ਹੈ। ਇਹ ਵੀ ਇੰਗਲੈਂਡ ਦੀ ਕਬੱਡੀ ਚ ਇਤਿਹਾਸ।
ਖੁਸ਼ੀ ਮਾਲਾ ਮਾਲਾ, ਖੁਸ਼ੀ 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 ਅੱਤ ਖੁਸ਼ੀ ਅੱਤ ਖੁਸ਼ੀ ਅੱਤ ਖੁਸ਼ੀ ਅੱਤ ਖੁਸ਼ੀ ਅੱਤ। ਇਹਦੇ ਘਰ ਤੋਂ ਬਾਹਰ ਤੋਂ ਮੋੜਨ ਵਾਲੀ ਗੱਲ ਕਰ ਦਿੱਤੀ ਹੈ, ਬਾਹਰ ਤੋਂ ਮੋੜਨ ਵਾਲੀ ਗੱਲ ਕਰ ਦਿੱਤੀ ਹੈ।
ਆਹ ਦੁੱਗਾ ਵਾਲਿਆ ਸਿਰਾ ਲਾਤਾ ਉਹ ਨੌਜਵਾਨ ਹੈ।
ਵੱਲੋਂ ਸ਼ੀਰੇ ਅਲਖੋਣਾ ਵੱਲੋਂ, ਸੋਨਾ ਹੋਠੀਆ ਸੋਨੇ ਡਾਂਸੀ ਵਾਲ ਵੱਲੋਂ, ਜਸ ਮੇਤਲੇ ਹੋਣਾ ਵੱਲੋਂ ਸੱਦੇ ਨੇ। ਲਓ ਪੈਂਦੀ ਰੇਡ ਤੇ ਹੁਣ ਵੇਖ ਰਿਹਾ ਵੀ ਸੋਨੀ ਦਾ ਪੇਚਾ ਸ਼ਾਜੀ ਦੇ ਨਾਲ, ਸ਼ਾਜੀ ਦਾ ਪੇਚਾ ਆਹ ਸੋਨੀ ਦੇ ਨਾਲ, ਆਹ ਨਹੀਂ
ਹੁਣ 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 ਆਓ ਵਾਹ ਸ਼ਹਿਜ਼ਾਦ,
ਟੱਕਰ। ਆਹ ਨਹੀਂ ਰੀਸਾ ਸ਼ਾਜੀ ਦੀ।
ਖੁਸ਼ ਕੀਤਾ ਹੀ ਨੌਜਵਾਨ ਹੈ, ਕਹਿੰਦਾ ਪੱਟ ਤੇ ਥਾਪੀ ਵੱਜਦੀ ਆ। ਅਗਲੇ ਟੂਰਨਾਮੈਂਟ ਦੇ ਲਈ ਮੰਨਾ ਚੱਠਾ, ਗੈਬਨ ਬਾਥ, ਸਾਰੇ ਸਿੱਖ ਟੈਂਪਲ ਬੁਲਹੈਂਪਟਨ ਕਲੱਬ ਸੱਦਾ ਦੇ ਰਹੀ, ਸਾਰੇ ਆਇਓ। ਦੁੱਗਾ ਵਾਲਿਆ
ਟੱਕਰ ਦੁੱਗਾ ਵਾਲੇ ਨਾਲ, ਦੁੱਗਾ ਵਾਲਾ, ਦੁੱਗਾ ਵਾਲਾ।
ਲੋਕ ਦੀਵਾਨੇ ਨੂੰ ਕਰਨੇ ਆਉਂਦੇ ਆ, ਸਿਰੇ ਸਿਰੇ ਦੇ ਰੇਡਰ ਫੜਨੇ ਆਉਂਦੇ ਆ।
ਸੋਨੀ ਦੁੱਗਾ, ਸੋਨੀ ਦੁੱਗਾ ਆਤੋ ਗੱਭਰੂ।
ਗੱਭਰੂ ਆ 50 ਪੁਆਇੰਟ ਪਹਿਲਾਂ ਦੀਨੇ ਵਾਲੀ ਹੈ।
ਗੁਰਮੀਤ ਰੰਧਾਵੇ ਵੱਲੋਂ ਸਤਨਾਮ।
ਜੱਸੀ।